ਸਵੇਰ ਦੀ ਉੱਠੀ ਹੋਈ ਆ, ਇੱਕ ਤਾਂ ਮੇਰਾ ਸਿਰ ਬੜਾ ਦੁਖੀ ਜਾਂਦਾ ਹੈ, ਇੱਕ ਗਲ ਦੁਖੀ ਜਾਂਦਾ ਹੈ, ਇੱਕ ਸੀਨੇ ਦੇ ਵਿੱਚ ਨਾ ਇੰਨੀ ਜਲਨ ਹੋਈ ਜਾਂਦੀ ਹੈ, ਇੰਨੀ ਜਲਨ ਹੋਈ ਜਾਂਦੀ ਹੈ। ਇਹ ਬੰਦੇ ਨੂੰ ਤਾਂ ਮੇਰੀ ਕੋਈ ਚਿੰਤਾ ਨਹੀਂ ਹੈਗੀ, ਬਸ ਸਵੇਰ ਦੇ ਨਾਲ ਫੋਨ ਲੈ ਕੇ ਬਹਿ ਜੂ। ਐ ਨਹੀਂ ਭਾਈ ਇਹਨੂੰ ਮੈਂ ਪੁੱਛ ਲਾਂ, ਦੱਸ ਲਾਂ, ਭਾਈ ਤੂੰ ਅੱਜ ਸਵੇਰੇ ਦੀ ਬੋਲੀ ਨਹੀਂ, ਕੀ ਗੱਲ ਹੋ ਗਈ ਤੈਨੂੰ, ਤੂੰ ਕਾਹਤੋਂ ਨਹੀਂ ਬੋਲੀ ਹੈਂ? ਕੋਈ ਇਹਨੂੰ ਤਾਂ ਮੇਰੀ ਕੋਈ ਪਰਵਾਹ ਹੈ ਨਹੀਂ ਗੀ। ਤੜਕੇ ਉੱਠੂਗਾ, ਉੱਠ ਕੇ ਫੋਨ ਲੈ ਕੇ ਸੋਫੇ ਤੇ ਬਹਿ ਜੂ, ਘੰਟਾ ਲੈਟਰਿੰਗ 'ਚ ਬੈਠਾ ਰਹੂ ਫੋਨ ਲੈ ਕੇ, ਫਿਰ ਆ ਕੇ ਉੱਥੋਂ ਘੰਟਾ ਸੋਫੇ ਤੇ ਬੈਠਾ ਰਹੂ। ਕਿ ਚੱਲ ਮੈਂ ਇਹਨੂੰ ਪੁੱਛਾਂ, ਭਾਈ ਤੂੰ ਅੱਜ ਤੜਕੇ ਦੀ ਬੋਲੀ ਨਹੀਂ, ਕੀ ਗੱਲ ਹੋ ਗਈ ਹੈ? ਨਾ ਭਲਾ ਇਹਨੂੰ ਮੈਂ ਵੇਖਾਂ ਤਾਂ ਸਹੀ ਕਿ ਕੀ ਕਰੀ ਜਾਂਦਾ ਹੈ ਬੈਠਾ ਉੱਥੇ ਸੋਫੇ ਤੇ।
ਆਹ ਦੇਖ ਯਾਰ, ਕਿਆ ਚੀਜ਼ ਹੈ ਯਾਰ, ਰੱਬ ਨੇ ਵਿਹਲੇ ਬਹਿ ਕੇ ਬਣਾਈਆਂ ਹੋਈਆਂ ਨੇ ਇਹ ਵੀ। ਹੈਂ ਯਾਰ, ਹੱਦ ਹੋ ਗਈ। ਸਮਾਈਲ ਦੇਖ ਇਹਦੀ, ਆਹ ਤਾਂ ਜਮਾਂ ਹੀ ਯਾਰ ਕਿਆ ਨਜ਼ਾਰਾ ਆ ਗਿਆ ਜਾਂਦਾ ਯਾਰ। ਕਿਵੇਂ ਬਣਾਉਂਦੇ ਨੇ ਯਾਰ ਰੀਲਾਂ, ਦੇਖ ਲੈ ਹਨਾ। ਹਾਂ।
ਵੇਖ ਇਹਨੂੰ ਕੋਈ ਫੋਨ ਦੇ ਵਿੱਚ ਮਿਲ ਗਈ ਹੋਣੀ ਜਨਾਨੀ ਕੋਈ, ਦੰਦ ਵੇ ਕੱਢੀ ਜਾਂਦਾ ਵੇਖ ਵੇਖ ਕੇ, ਕਿਵੇਂ ਹੱਸੀ ਜਾਂਦਾ। ਮੇਰੀ ਚਿੰਤਾ ਕਾਹਨੂੰ ਕਰਦਾ ਇਹ? ਮੈਂ ਤਾਂ ਤੜਕੇ ਉੱਠ ਕੇ ਬਲਦ ਵਾਂਗੂ ਲੱਗ ਜਾਂਦੀ ਹਾਂ ਨੌਕਰਾਂ ਵਾਂਗੂ, ਇਹਨਾਂ ਦੀਆਂ ਰੋਟੀਆਂ ਪਕਾਵਾਂ, ਝਾੜੂ ਪੋਚੇ ਕਰਾਂ, ਭਾਂਡੇ ਮਾਂਜਾਂ, ਇਹਨਾਂ ਨੂੰ ਚਾਹਾਂ ਬਣਾ ਕੇ ਦੇਵਾਂ, ਅਦਰਕ ਪਾ ਦੇ, ਲੌਂਗ ਪਾ ਦੇ, ਲਾਚੀ ਪਾ ਦੇ ਵਿੱਚ, ਹੈਂ, ਤੇ ਆਪ ਬੈਠਾ ਵੇਖ, ਮੈਂ ਇੱਥੇ ਕੰਮ ਕਰਦੀ ਦੁਖੀ ਹੋਈ ਜਾਂਦੀ ਆ। ਮੈਂ ਦਿੰਨੀ ਇਹਨੂੰ ਪਤਾ, ਮੈਂ ਬੁਲਾਉਣੀ ਆ, ਖੜ ਜਾ ਇੱਧਰ। ਮੈਂ ਪੁੱਛਦੀ ਆ ਕਿ ਕਿਹਨੂੰ ਦੇਖ ਦੇਖ ਕੇ ਤੂੰ ਹੱਸੀ ਜਾਂਦਾ ਫੋਨ ਦੇ ਵਿੱਚ। ਇੱਕ ਮਿੰਟ ਮੇਰੀ ਗੱਲ ਸੁਣੋ, ਇੱਧਰ ਆਓ।
ਹਾਂ, ਕੀ?
ਇੱਧਰ ਤਾਂ ਆ।
ਕੀ ਗੱਲ ਹੋ ਗਈ, ਦੱਸ ਦੇ ਨਾ।
ਉਰੇ ਆ ਕੇ ਦੱਸੂਗੀ, ਉੱਥੇ ਬੈਠਾ ਕੋਨੇ ਦੇ ਵਿੱਚ ਛੁਪ ਕੇ, ਇੱਧਰ ਆ। ਨਾਲੇ ਆਹ ਦੰਦ ਕੱਢੀ ਜਾਂਦਾ, ਕਾਹਦੇ ਵਾਸਤੇ ਕੱਢੀ ਜਾਂਦਾ? ਉੱਥੇ ਫੋਨ ਦੇ ਵਿੱਚ ਤੈਨੂੰ ਇਹੋ ਜਿਹਾ ਕੀ ਮਿਲ ਗਿਆ ਜਿਹੜੇ ਵੇਖ ਵੇਖ ਕੇ ਦੰਦ ਕੱਢੀ ਜਾਂਦਾ ਉਹਨਾਂ ਨੂੰ?
ਮੇਰਾ ਹੱਸਣਾ ਕੋਈ ਮਨਾ ਹੈ? ਦੱਸ ਹੁਣ, ਕੋਈ ਹਾਸਾ ਕੋਈ ਮਾੜੀ ਚੀਜ਼? ਹੱਸਣਾ ਤਾਂ ਚਾਹੀਦਾ ਬੰਦੇ ਨੂੰ।
ਨਹੀਂ, ਹੱਸਣਾ ਚਾਹੀਦਾ ਹੈ। ਮੇਰੀ ਵੀ ਕੋਈ ਵੇਖ ਲਿਆ ਕਰ ਪਰਵਾਹ, ਮੇਰੀ ਵੀ ਕਰ ਲਿਆ ਕਰ। ਤੜਕੇ ਦੀ ਉੱਠੀ ਹੋਈ ਆ।
ਤੈਨੂੰ ਤਾਂ ਪਤਾ ਨਹੀਂ ਕੀ ਸੂਲ ਪੈ ਜਾਂਦਾ ਹੈ।
ਬੋਲਿਆ ਮੈਥੋਂ ਨਹੀਂ ਜਾਂਦਾਗਾ, ਹੈਂ।
ਆਉਣਾ।
ਹਾਂ, ਕੀ ਗੱਲ ਹੈ?
ਕੀ ਗੱਲ ਐ? ਤੂੰ ਸਵੇਰੇ ਦਾ ਉੱਠ ਕੇ ਮੈਨੂੰ ਪੁੱਛਿਆ ਕਿ ਭਾਈ ਤੈਨੂੰ ਕੀ ਹੋ ਗਿਆ, ਤੂੰ ਕਿਉਂ ਨਹੀਂ ਬੋਲਦੀ ਅੱਜ ਸਵੇਰ ਦੀ, ਕੀ ਗੱਲ ਹੋ ਗਈ, ਤੂੰ ਚੁੱਪ ਚੱਪ ਕਿਉਂ ਐ? ਹੈਂ?
ਓ ਯਾਰ, ਪੁੱਛਣ ਨੂੰ ਤੂੰ ਤਾਂ ਊਂ ਹੀ ਬੁੜ-ਬੁੜ ਕਰਨ ਲੱਗ ਜਾਂਦੀ ਹੈ, ਪਤਾ ਨਹੀਂ ਕੀ ਗੱਲ ਹੈ।
ਬੁੜ ਬੁੜ ਕਰਨ ਲੱਗ ਜਾਨੀ ਐ।
ਤੇ ਕੀ ਗੱਲ ਹੈ, ਦੱਸ ਦੇ ਫਿਰ ਕੀ ਗੱਲ ਹੈ?
ਨਾ ਤੈਨੂੰ ਪਤਾ ਨਹੀਂ ਹੈਗਾ, ਮੇਰਾ ਸਵੇਰ ਦਾ ਸਿਰ ਦੁਖੀ ਜਾਂਦਾ ਹੈ, ਹੈਂ, ਗਲ 'ਚ ਖਰਾਸ਼ ਹੋਈ ਪਈ ਐ, ਜਲਨ ਹੋਈ ਜਾਂਦੀ ਐ, ਹੈਂ।
ਗਲ 'ਚ ਜਲਨ ਹੋਈ ਜਾਂਦੀ ਹੈ, ਖਰਾਸ਼ ਹੋਈ ਜਾਂਦੀ ਹੈ, ਐਂ ਕਰ, ਉਹ ਇਹਦੇ ਵਿੱਚ ਤਾਂ ਉਹ ਨਿੰਬੂ ਲਿਆ ਰੱਖੇ ਐ, ਨਿੰਬੂ ਪਾਣੀ ਬਣਾ ਕੇ ਪੀ ਲੈ, ਉਹ ਗਲ ਗੁਲ ਖਰਾਸ਼ ਖਰੂਸ਼ ਤੇਰੀ ਜਲਨ ਜੁਲਨ ਸਭ ਕੁਝ ਠੀਕ ਹੋ ਜੂਗੀ। ਹਾਂ।
ਹਾਂ, ਸਭ ਕੁਝ ਠੀਕ ਹੋ ਜੂਗੀ।
ਮੈਨੂੰ ਲੜਨ ਲੱਗ ਗਈ ਐ ਵੀ ਚੁੱਪ ਕਰਕੇ ਵੀ ਉਹ ਨਿੰਬੂ ਐ, ਨਿੰਬੂ ਪਾਣੀ ਬਣਾ ਕੇ ਤੇ ਚਾੜ ਲਾ, ਮਿੰਟ 'ਚ ਠੀਕ ਹੋ ਜਾਏਗੀ।
ਨਿੰਬੂ ਪਾਣੀ ਚਾੜ ਲੈ, ਬਸ ਕਿਲੋ ਨਿੰਬੂ ਲਿਆ ਕੇ ਧਰਤੇ ਤੂੰ, ਹੈਂ। ਜਦੋਂ ਕਿਸੇ ਦਾ ਕੋਈ ਢਿੱਡ ਦੁਖੇ ਨਿੰਬੂ ਪਾਣੀ ਪੀ ਲਓ, ਕਿਸੇ ਦਾ ਸਿਰ ਦੁਖੇ ਨਿੰਬੂ ਪਾਣੀ ਪੀ ਲਓ, ਹੈਂ, ਕਿਸੇ ਦੇ ਜਲਨ ਹੋਵੇ ਨਿੰਬੂ ਪਾਣੀ ਪੀ ਲਓ, ਬਸ ਨਿੰਬੂ ਪਾਣੀ ਨਿੰਬੂ ਪਾਣੀ ਨਿੰਬੂ ਪਾਣੀ ਦੱਬੀ ਜਾਂਦਾ ਹੈ।
ਓ ਯਾਰ ਤੈਨੂੰ ਤਾਂ ਓਏ ਨਾਲੇ ਮਹਾ ਉਹ ਨਿੰਬੂ ਲਿਆ ਰੱਖੇ ਐ ਜ਼ਿਆਦਾ ਤੇ ਉਹ ਬਿਲੇ ਲੱਗ ਜਾਣਗੇ।
ਬਿਲੇ ਲੱਗ ਜਾਣਗੇ, ਬਸ ਇੱਕੋ ਹੀ ਚੀਜ਼ ਦੱਬਦੀ ਤੂੰ ਤਾਂ।
ਉਹ ਤੂੰ ਲੈ ਕੇ ਤਾਂ ਦੇਖ, ਨਾਲੇ ਆ ਮੋਟਾਪਾ ਤੇਰਾ ਸਹੀ ਹੋ ਜਾਊਗਾ, ਨਾਲੇ ਤੇਰੀ ਇਹ ਜਲਨ ਜੁਲਨ ਜੀ ਸਾਰੀ ਕੁਝ ਠੀਕ ਹੋ ਜਾਊਗੀ, ਜਿਹੜੀ ਐਵੇਂ ਕੁੜਕੁੜ ਕਰੀ ਜਾਨੀ ਐਵੇਂ ਖਾਮ ਖਾਵੀ।
ਲੈ ਕੇ ਤਾਂ ਕੁੜ ਕੁੜ ਕਰੀ ਜਾਨੀ। ਉੱਠ ਕੇ ਤੈਨੂੰ ਤਾਂ ਕੋਈ ਵੇਲ ਹੈ ਨਹੀਂ, ਫੋਨ ਚੱਕ ਲੈਨਾ, ਬਹਿ ਜਾਣਾ ਚੁੰਡ ਦੇ ਵਿੱਚ ਲੱਗ ਕੇ ਸੋਫੇ ਦੇ, ਦੰਦ ਕੱਢ ਲਏ, ਕਦੇ ਕੁਛ ਕੱਢ ਲਿਆ, ਕਦੇ ਕੁਛ ਕੱਢ ਲਿਆ, ਵੇਖ ਵੇਖ ਕੇ ਉਹਨਾਂ ਰੰਨਾਂ ਨੂੰ ਹੱਸੀ ਜਾਂਦਾ ਰਹਿੰਦਾ ਹੈ, ਤੇ ਮੇਰਾ ਵੀ ਕੋਈ ਪਰਵਾਹ ਕਰ ਲਿਆ ਕਰ।
ਚੱਲ ਫਿਰ ਐਂ ਕਰ, ਉਹ ਉਹੀ ਗੱਲ ਤੇਰੇ ਤਾਂ ਆਹੀ ਆਹੀ ਅੱਗ ਲੱਗ ਜਾਂਦੀ ਐ।
ਆਹੀ ਅੱਗ ਲੱਗ ਜਾਂਦੀ ਹੈ।
ਐਂ ਕਰ, ਜੇ ਉਹ ਗਲਾ ਖਰਾਸ਼ ਹੈ ਜਾਂ ਕੋਈ ਨਿੰਬੂ ਪਾਣੀ ਨਹੀਂ ਪੀਂਦੀ ਤਾਂ ਚੱਲ ਕੋਈ ਗੱਲ ਨਹੀਂ, ਸੱਚ ਚਾਹ ਬਣਾ ਲੈ, ਚਾਹ ਨਾਲ ਸਹੀ ਹੋ ਜੂਗੀ, ਤੇਰਾ ਗਲਾ ਖਰਾਸ਼ ਸਹੀ ਹੋ ਜੂ। ਨਿੰਬੂ ਤੂੰ ਛੱਡ ਪਰਾਂ, ਤੂੰ ਉਹ ਚ ਲੌਂਗ ਲਾਚੀ ਵਾਲੀ ਚਾਹ ਬਣਾ ਕੇ ਪੀ ਲੈ, ਨਾਲੇ ਨਾਲੇ ਮੈਨੂੰ ਬਣਾ ਦੇ।
ਹਾਂ, ਪੀ ਲੈ। ਮੈਨੂੰ ਬਣਾ ਦੇ। ਤੇ ਮੈਂ ਤੜਕੇ ਦੀ ਉੱਠੀ ਆ, ਤੈਨੂੰ ਐ ਅਕਲ ਨਹੀਂ ਹੈਗੀ ਕਿ ਭਾਈ ਅੱਜ ਉਹ ਮੇਰੇ ਨਾਲ ਤੜਕੇ ਦੀ ਬੋਲੀ ਨਹੀਂ, ਕੀ ਗੱਲ ਹੈ, ਪੁੱਛ ਤਾਂ ਲਵਾਂ ਉਹਨੂੰ, ਮੇਰਾ ਵੀ ਤਾਂ ਢਿੱਡ ਭਰਿਆ ਪਿਆ ਸੀ।
ਓ ਯਾਰ ਪੁੱਛੀ ਜਾਣਾ ਹੁਣ, ਇਸੇ ਕਰਕੇ ਤਾਂ ਆਇਆ ਉੱਥੋਂ ਉੱਠ ਕੇ।
ਪੁੱਛੀ ਜਾਨਾ। ਉਹ ਤਾਂ ਮੈਂ ਤੈਨੂੰ ਸੱਦਿਆ ਤਾਂ ਆਇਆ, ਊਂ ਤਾਂ ਤੂੰ ਉੱਥੇ ਬੈਠਾ ਲੁੱਚੀਆਂ ਰੰਨਾਂ ਵਾਂਗੂ ਦੰਦ ਕੱਢੀ ਜਾਂਦਾ ਸੀਗਾ, ਹੈਂ।
ਕੁਛ ਨਹੀਂ, ਜੇ ਨਿੰਬੂ ਪਾਣੀ ਨਹੀਂ ਪੀਣਾ ਤਾਂ ਉਹ ਚਾਹ ਬਣਾ ਲੈ ਨਾਲੇ ਲੌਂਗ ਲਾਚੀਆਂ ਵਾਲੀ, ਗਲ ਤੇਰਾ ਵਧੀਆ ਸਹੀ ਹੋ ਜਾਊਗਾ, ਤਰ ਹੋ ਜਾਊਗਾ। ਹਾਂ, ਹੋਰ ਕੀ ਹੈ?
ਤੇਰੇ ਹੋ ਜੂਗਾ। ਹੈਂ, ਮੈਂ ਨਾ ਚਾਹ ਪੀ ਕੇ ਤੇ ਤੂੰ ਹੋਰ ਮੈਂ ਇੱਥੇ ਆਪਦਾ ਕਾਲਜਾ ਫੂਕ ਲਾਂ, ਹੈਂ।
ਹੈਂ।
ਚਾਹ ਪੀ ਲੈ, ਤੇਰਾ ਸਹੀ ਹੋ ਜਾਊਗਾ। ਹੋਰ ਵੀ ਮੇਰੇ ਜਲਨ ਹੋਣ ਲੱਗ ਜੇ ਢਿੱਡ ਦੇ ਵਿੱਚ ਮੇਰੇ, ਹੈਂ, ਹੋਰ ਮੱਚਣ ਲੱਗ ਜੇ ਕਾਲਜਾ ਮੇਰਾ ਚਾਹ ਦੇ ਨਾਲ, ਵੀ ਚੰਗਾ ਇਹ।
ਓ ਯਾਰ ਗਲ ਮੱਚਦਾ ਹੈ ਕਿ ਤੇਰਾ ਢਿੱਡ ਮੱਚਦਾ ਹੈ, ਮੈਨੂੰ ਐ ਦੱਸ।
ਢਿੱਡ ਮੱਚਦਾ, ਗਲ ਵੀ ਮੱਚਦਾ, ਤੇ ਚਾਹ ਢਿੱਡ ਦੇ ਅੰਦਰ ਜਾਊਗੀ ਤਾਂ ਉਹਦੇ ਨਾਲ ਢਿੱਡ ਦੇ ਵਿੱਚ ਮੇਰੇ ਤੇਜ਼ਾਬ ਬਣ ਜੂ, ਹੋਰ ਮਚੇਵਾ ਸ਼ੁਰੂ ਹੋ ਜਾਊਗਾ।
ਅੱਛਾ ਫਿਰ ਚੱਲ ਫਿਰ ਨਿੰਬੂ ਪਾਣੀ ਤੂੰ ਨਹੀਂ ਪੀਂਦੀ, ਚਾਹ ਤੂੰ ਨਹੀਂ ਪੀਂਦੀ, ਫਿਰ ਐ ਕਰ ਲੈ ਗਰਮ ਪਾਣੀ ਪੀ ਲੈ, ਉਹ ਗਲ ਸਹੀ ਹੋ ਜਾਊਗਾ। ਆ
ਨਾ ਗਰਮ ਪਾਣੀ ਨਾਲ ਗਲ ਸਹੀ ਹੋ ਜਾਊਗਾ?
ਤੇ ਕਲਾਕਾਰ ਵੀ ਹਾਂ ਉਸ ਆਪਦੇ ਗਲ ਨੂੰ ਵਧੀਆ ਬਣਾਉਣ ਵਾਸਤੇ ਉਹ ਨਿੰਬੂ ਪਾਣੀ, ਸੱਚ ਗਰਮ ਪਾਣੀ ਪੀਂਦੇ ਆ ਤੇ ਗਲਾ ਸਹੀ ਹੋ ਜਾਂਦਾ ਹੈ।
ਹੈਂ, ਗਲਾ ਸਹੀ ਹੋ ਜਾਂਦਾ ਹੈ।
ਤੇ ਹੋਰ ਕੀ ਹੈ?
ਐ ਮੈਂ ਨਹੀਂ ਪੀਂਦੀ ਕੁਛ ਵੀ। ਆਹੋ।
ਫਿਰ ਐ ਕਰ।
ਪੀ ਲੈ, ਆਹ ਪੀ ਲੈ, ਉਹ ਪੀ ਲੈ, ਆਹ ਕਰ ਲੈ।
ਯਾਰ, ਆਹ ਗੋਲੀ ਪਈ ਐ।
ਨਾ।
ਗੋਲੀਆਂ ਪਈਆਂ ਹੈ ਉਹਦੇ ਚ, ਸਹੀ ਹੋ ਜਾਊਗਾ।
ਹਾਂ, ਗੋਲੀ ਖਾ ਲੈ, ਗੋਲੀ ਖਾ ਲੈ।
ਵਿਕਸ ਕੀ ਗੋਲੀ ਲਓ, ਖਿਚ ਖਿਚ ਦੂਰ ਕਰੋ, ਵਿਕਸ ਕੀ ਗੋਲੀ ਪਈ ਐ।
ਨਾ ਤੂੰ ਘਰੇ ਡਾਕਟਰ ਬਣ ਜਾ ਕਰ ਚੰਗਾ, ਸਾਰੀਆਂ ਚੀਜ਼ਾਂ ਘਰੇ ਹੀ ਦੱਸ ਦਿਆ ਕਰ। ਤੂੰ ਵੈਦ ਵੀ ਘਰੇ ਬਣ ਜਾ ਕਰ, ਡਾਕਟਰ ਵੀ ਘਰੇ ਬਣ ਜਾ ਕਰ। ਗੋਲੀਆਂ ਖਵਾ ਖਵਾ ਕੇ ਤੂੰ ਮੈਨੂੰ ਮਾਰੇਂਗਾ, ਹੈਂ?
ਕੌਣੀ ਕਿੱਥੇ ਮਰਦੀ ਐ ਤੂੰ?
ਕਿੱਥੇ ਮਰਦੀ ਐ? ਨਹੀਂ ਭਈ, ਬਸ ਇਹਨੂੰ ਇਹੋ ਜਿਹੀ ਗੋਲੀ ਕੋਈ ਖਾ ਲੂਗੀ, ਇਹਨੂੰ ਕਿਹੜਾ ਪਤਾ ਲੱਗਦਾ ਐਕਸਪਾਇਰ ਡੇਟ ਹੈ ਕਿ ਕਿਹੜੀ ਡੇਟ ਹੈ। ਆ ਘਰੋਂ ਚੱਕ ਕੇ ਕੋਈ ਵੀ ਖਾ ਲੂ, ਪਰ ਆ ਇਹਦੀ ਰਾਂਦ ਕਟੂ ਤੇ ਮੈਂ ਆਪਦਾ ਦੂਜੀ ਜਨਾਨੀ ਲੈ ਆਵਾਂਗਾ।
ਯਾਰ, ਤੇਰੇ ਤਾਂ ਆਹੀ ਵਹਿਮ ਨਹੀਂ ਜਾਂਦਾ।
ਆਹੀ ਏ, ਜਿਹੜਾ ਉੱਥੇ ਬਹਿ ਬਹਿ ਕੇ ਕੋਈ ਫੋਨ ਚਲਾ ਲਈ ਹੋਣੀ ਸੀ।
ਓਏ, ਉਹਦੇ ਨਾਲ ਹੁਣ ਕੋਈ ਵੀਡੀਓ ਦੇਖਣ ਨਾਲ ਜਾਂ ਕੋਈ ਰੀਲਾਂ ਦੇਖਣ ਨਾਲ ਕੋਈ ਕਿਸੇ ਨੂੰ ਕੋਈ ਦੂਜੀ ਜਨਾਨੀ ਲੈ ਆਉਂਦਾ ਹੈ?
ਉੱਥੇ ਬੈਠਾ ਸੀਗਾ ਜਿਹੜਾ। ਦੂਜੀ ਹਾਂ, ਇਹਦੀ ਰਾਂਦ ਕਟੇਗੀ, ਪਰਾਂ ਆਪਦਾ ਗੋਲੀ ਖਾ ਲੂ ਕੋਈ ਇਹੋ ਜੀ, ਪਰਾਂ ਮਰ ਜੂ ਗਲ ਜੂ, ਪਰਾਂ ਖਹਿੜਾ ਛੁੱਟੂ ਇਸ ਜਨਾਨੀ ਤੋਂ।
ਊਈਂ ਮਾਰੀ ਜਾਨੀ ਅੱਠਾਂ ਦੇ ਭਾਅ ਦੀਆਂ।
ਤੇਰਾ ਤਾਂ ਆਹੀ ਮਕਸਦ ਹੈ।
ਫਿਰ ਗੱਲ ਦੱਸ ਦੇ ਮੈਨੂੰ, ਕੀ ਗੱਲ ਹੈ?
ਨਾ ਤੂੰ ਨਹੀਂ ਬੁੱਝ ਸਕਦਾ ਮੇਰੀਆਂ ਗੱਲਾਂ। ਹਾਂ, ਤੂੰ ਮੇਰੇ ਘਰ ਵਾਲਾ ਨਹੀਂ ਹੈਗਾ, ਤੇਰੇ ਨਾਲ ਮੈਂ ਵਿਆਹੀ ਇੰਨੇ ਸਾਲਾਂ ਤੋਂ, ਤੈਨੂੰ ਮੇਰਾ ਕੋਈ ਪਤਾ ਨਹੀਂ, ਕਿਉਂਕਿ ਮੇਰੇ ਵੱਲੇ ਤੇਰਾ ਧਿਆਨ ਹੋਵੇ ਤਾਂ ਤੂੰ ਮੇਰੀਆਂ ਗੱਲਾਂ ਬੁੱਝੇ।
ਯਾਰ, ਹੁਣ ਤੇਰੇ ਕੋਈ ਬਿਮਾਰੀ ਹੋ ਜਾਂਦੀ ਹੈ, ਹੁਣ ਮੈਂ ਕੋਈ ਇੰਨਾ ਕੋਈ ਡਾਕਟਰ ਆਂ ਤਕੜਾ ਵੀ ਜਿਹੜਾ ਤੇਰੇ ਬੁੱਝ ਲੂੰਗਾ ਵੀ ਤੈਨੂੰ ਆਹ ਚੀਜ਼ ਕਰੇ ਤੋਂ ਆ ਐ ਠੀਕ ਹੋਏਂਗੀ ਤੂੰ।
ਵੀ ਭਾਈ, ਇਹਦੇ
ਗਲ ਦਾ ਖਰਾਸ਼ ਹੈ, ਹੁਣ ਮੈਨੂੰ ਕੀ ਪਤਾ ਤੇਰੀ ਕਿਵੇਂ ਠੀਕ ਹੋਊਗੀ।
ਕਿਵੇਂ ਠੀਕ? ਤੈਨੂੰ ਐ ਨਹੀਂ ਪਤਾ ਭਾਈ ਇਹਦੇ ਢਿੱਡ ਦੇ ਵਿੱਚ ਗੋਲਾ ਵੀ ਬਣਿਆ ਪਿਆ ਹੈ, ਉਹਦਾ ਗੋਲਾ ਕਿਵੇਂ ਠੀਕ ਹੋਊਗਾ, ਹੈ? ਜਲਨ ਦੇ ਨਾਲ ਨਾਲ।
ਗੋਲਾ ਹੁਣ ਯਾਰ, ਆਹਾ, ਬੁੱਝ ਗਿਆ, ਬੁੱਝ ਗਿਆ, ਬੁੱਝ ਗਿਆ ਬਸ, ਹਾਂ।
ਨਾ ਤੂੰ ਕਾਹਨੂੰ ਬੁੱਝਣਾ ਹੈ? ਤੈਨੂੰ ਤਾਂ ਮੇਰਾ ਕੋਈ ਪਰਵਾਹ ਨਹੀਂ ਹੈਗੀ।
ਉਹ ਬੁੱਝ ਗਿਆ, ਮੈਂ ਕਿਹਾ ਬੁੱਝ ਗਿਆ, ਤੈਨੂੰ ਲੜਾਈ ਦੀ ਜ਼ਰੂਰਤ ਹੈ ਮੇਰੇ ਨਾਲ ਲੜਨ ਦੀ, ਹੈ ਨਾ? ਉਹੀ ਹੈ ਨਾ?
ਹਾਂ, ਹੁਣ ਕਿਵੇਂ ਬੁੱਝ ਗਿਆ ਤੂੰ? ਹੁਣ ਵੀ ਤਾਂ ਤੂੰ ਬੁੱਝ ਹੀ ਗਿਆ।
ਫਿਰ ਸਿੱਧਾ ਕਹਿ ਹੀ ਦਿਆ ਕਰ ਤੂੰ ਵੀ ਹਾਂ, ਮੈਂ ਤਾਂ ਲੜਨਾ ਚਾਹੁੰਨੀ ਆ।
ਸਿੱਧਾ ਕਹਿ ਹੀ ਦਿਆ ਕਰ। ਲੜਨਾ ਚਾਹੁੰਨੀ।
ਫਿਰ ਲੜ ਪੈਂਦੀ ਤੂੰ ਸਵੇਰ ਦੀ, ਕੋਈ ਬਹਾਨਾ ਨਹੀਂ ਮਿਲਿਆ ਹੋਣਾ, ਹੈ ਨਾ?
ਸਵੇਰ ਦੀ, ਸਵੇਰੇ ਸਵੇਰੇ ਤਾਂ ਮੈਂ ਤਾਂ ਚੁੱਪ ਸੀਗੀ ਕਿ ਚੱਲ ਸਵੇਰੇ ਦੇ ਨਾਲ ਇਹਦੇ ਨਾਲ ਹੁਣ ਕੀ ਮੱਥਾ ਮਾਰਾਂ ਮੈਂ।
ਫਿਰ ਲੜ ਪੈ ਹੁਣ, ਲੜ ਪੈ ਯਾਰ, ਹੁਣ ਆਪਦਾ ਗੋਲਾ ਤੂੰ ਠੰਡਾ ਕਰ।
ਪੈ। ਠੰਡਾ
ਕੱਢ ਲੈ ਗੋਲਾ, ਹਾਂ, ਤੇਰਾ ਗਲ ਦਾ ਖਰਾਸ਼ ਜਿਹੜੀ ਹੈ ਨਾ, ਉਹ ਠੀਕ ਹੋਣੀ ਚਾਹੀਦੀ ਹੈ। ਦੱਸ।
ਉਹ ਤਾਂ ਹੀ ਠੀਕ ਹੋਊ ਮੇਰੇ ਨਾਲ, ਤੇਰੇ ਨਾਲ।
ਫਿਰ ਲੜ ਪੈ ਹੁਣ, ਬਹਾਨਾ ਕਿਹੜਾ ਹੁਣ?
ਬਹਾਨਾ ਕੀ? ਉਹ ਜਿਹੜੇ ਮੈਂ ਸਵੇਰ ਦੇ ਕੱਪੜੇ ਧੋ ਕੇ ਉੱਥੇ ਸਿੱਟ ਕੇ ਬਾਲ ਰੱਖੇ ਹੈਗੇ ਐ, ਉਹ ਮੈਂ ਹੀ ਨੌਕਰਨੀ ਲੱਗੀ ਹੋਈ ਆ, ਹੈਂ?
ਹਾਂ, ਬਸ ਇੱਥੋਂ ਲੜ ਪੈ, ਠੀਕ ਹੈ।
ਇੱਥੋਂ ਲੜ ਪੈ। ਧੋਵਾਂ ਵੀ ਮੈਂ, ਛੱਤ ਤੇ ਸੁੱਕਣੇ ਵੀ ਮੈਂ ਪਾਵਾਂ, ਲਾਹ ਕੇ ਵੀ ਮੈਂ ਲਿਆਵਾਂ, ਵਲੇਟ ਕੇ ਵੀ ਮੈਂ ਰੱਖਾਂ, ਪ੍ਰੈਸਾਂ ਵੀ ਮੈਂ ਕਰਾਂ।
ਹਾਂ। ਲੈ।
ਕਿਉਂ, ਤੇਰੇ ਇੱਥੇ ਕੀ ਹੋਇਆ?
ਉਹ ਫਿਰ ਲੈ ਵਲੇਟ ਦਿੰਨਾ।
ਵਲੇਟ ਦਿੰਨਾ।
ਪਰ ਤੂੰ ਆਪਦਾ ਪਹਿਲਾਂ ਗੋਲਾ ਠੰਡਾ ਕਰ ਲੈ, ਫੇਰ ਵਲੇਟੂੰਗਾ।
ਫੇਰ ਮੇਰੇ ਸਹੁਰੇ ਦੀ ਕੀ?
ਮੇਰੇ ਸਹੁਰੇ ਦੀਏ।
ਉਹ ਚੱਕ ਲੈ ਸਾਰੇ ਸੋਫੇ ਤੇ ਕੱਪੜੇ ਜਿਹੜੇ ਧਰੇ ਉੱਥੇ, ਚੁੰਡ ਦੇ ਵਿੱਚ ਬੈਠਾ ਤੂੰ ਗੱਲਾਂ ਫੋਨ ਤੇ ਹੱਸ ਹੱਸ ਕੇ ਕਰਦਾ ਸੀਗਾ, ਤੇ ਤੂੰ ਉਹਦੇ ਨਾਲ ਤੂੰ ਆਪਦਾ ਕੱਪੜੇ ਵਲੇਟ ਲੈਂਦਾ ਉੱਥੇ ਨਾਲ ਨਾਲ।
ਲੈਣਾ ਫਿਰ ਵਲੇਟ ਲੈਣਾ, ਤੇਰਾ ਗੋਲਾ ਫੇਰ ਤਾਂ ਠੰਡਾ ਹੋ ਜੂ।
ਹਾਂ, ਮੇਰਾ ਤਾਂ ਗੋਲਾ ਫੇਰ ਹੀ ਠੰਡਾ ਹੋ।
ਨਾਲੇ ਤੇਰੀ ਗਲ ਦੀ ਖਰਾਸ਼ ਆ ਠੀਕ ਹੋ ਜੂਗੀ, ਹੈ, ਜਲਨ ਵੀ ਠੀਕ ਹੋ ਜੂਗੀ ਤੇਰੇ।
ਆਹੋ, ਚੱਲ ਉਹ ਜਾ ਕੱਪੜੇ ਵਲੇਟ ਕੇ ਰੱਖ ਉਧਰ। ਕੋਈ ਕੰਮ ਨਹੀਂ ਕਰਦਾਗਾ ਇਹ।
ਇੰਨੇ ਕੱਪੜੇ ਯਾਰ, ਇਹ ਤਾਂ ਪੂਰਾ ਢੇਰ ਲੱਗਿਆ ਹੋਇਆ। ਦੱਸ ਯਾਰ, ਹੁਣ ਇੰਨੇ ਕੱਪੜੇ ਯਾਰ ਕਿਵੇਂ ਮੈਂ ਇਹ ਕਹਿੰਦੀ ਵਲੇਟ ਦੇ। ਹੱਦ ਹੋ ਗਈ। ਮੈਨੂੰ ਤਾਂ ਇਹ ਯਾਰ ਇਹਦਾ ਆਪਦਾ ਕੰਮ ਹੈ। ਹੁਣ ਇਹਦੀਆਂ ਸਲਵਾਰਾਂ ਸਲਵੂਰਾਂ ਜੀਆਂ ਹੁਣ ਦੱਸ ਕਿਵੇਂ ਵਲੇਟਣੀਆਂ ਨੇ ਇਹ ਮੈਨੂੰ। ਜਿਹੜਾ ਕੰਮ ਹੁਣ ਜਨਾਨੀਆਂ ਦਾ ਦੱਸ ਉਹ ਬੰਦਿਆਂ ਤੋਂ ਕਰਾਉਂਦੀਆਂ ਨੇ ਇਹ। ਇੱਕ ਮਿੰਟ, ਐਂ ਜੇ ਕਰ ਦਿੰਨੇ ਇਹਦੀਆਂ ਸਲਵਾਰਾਂ ਨੂੰ ਕੀ ਹੈ। ਕੀ ਸਾਰੀਆਂ ਹੀ ਸਲਵਾਰਾਂ ਹੀ ਸਲਵਾਰਾਂ ਇਹਦੀਆਂ ਆਈ ਜਾਂਦੀ ਆ ਵੀ ਇਹਦੀ ਸਲਵਾਰ ਜੀ ਹੈ।
ਨਾ ਕੀ ਬੁੜਬੁੜ ਜੀ ਲਾਈ ਹੋਈ ਐ ਤੂੰ, ਕੀ ਬੁੜਬੁੜ ਕਰੀ ਜਾਂਦਾ ਹੈ? ਹੈਂ, ਤੈਨੂੰ ਕੱਪੜਿਆਂ ਦਾ ਕਹਿਤਾ ਤੇ ਬੁੜਬੁੜ ਕਰਨ ਲੱਗ ਗਿਆ ਹੈ। ਸਲਵਾਰਾਂ ਚੱਲ ਮੇਰੀਆਂ ਤਾਂ ਤੂੰ ਨਾ ਵਲੇਟ ਸਲਵਾਰਾਂ, ਤੂੰ ਆਪਦੇ ਹੀ ਕੱਢ ਲੈ ਕੱਪੜੇ, ਆਪਦੇ ਕੱਢ ਕੱਢ ਕੇ ਵਲੇਟ ਲੈ। ਵਲੇਟਣ ਦੀ ਬਜਾਏ ਮੈਂ ਤਾਂ ਕਹਿੰਦੀ ਇਹਨਾਂ ਨੂੰ ਪ੍ਰੈਸ ਕਰਕੇ ਰੱਖ ਦੇ ਸਾਰਿਆਂ ਨੂੰ।
ਉਹ ਮੈਂ ਤਾਂ ਸਾਰੇ ਕਰੀ ਜਾਂਦਾ ਯਾਰ, ਹੁਣ ਜਿਵੇਂ ਆਉਂਦੇ ਨੇ। ਹੁਣ ਆਹ ਸਲਵਾਰਾਂ ਜੀਆਂ ਤੇਰੀਆਂ ਇਹ ਪ੍ਰੈਸ ਤੋਂ ਬਿਨਾਂ ਥੋੜਾ ਜਿਹਾ ਠੀਕ ਹੁੰਦੀਆਂ ਨੇ।
ਸਲਵਾਰਾਂ ਜੀਆਂ ਤੇਰੀਆਂ ਇਹ। ਇਹਨਾਂ ਨੂੰ ਐਂ ਨਾ ਕਰ, ਇਹਨਾਂ ਨੂੰ ਐਂ ਕਰ ਲੈ, ਐਂ ਕਰ ਲੈ।
ਜਿਹੜਾ ਕੰਮ ਤੇਰਾ ਆਪਦਾ ਹੈ ਉਹ ਤੂੰ ਕਰਿਆ ਕਰ। ਹੁਣ ਸਾਨੂੰ ਇਸ ਤਾਂ ਬਾਹਰ ਦੇ ਕੰਮ ਤਾਂ ਕਰ ਸਕਦੇ ਹਾਂ, ਹੁਣ ਘਰ ਦੇ ਕੰਮ ਸਾਡੇ ਤੋਂ ਹੁੰਦੇ ਨੇ, ਕਿਸ ਤਰ੍ਹਾਂ ਹੁੰਦੇ ਨੇ?
ਬਾਹਰ ਦੇ ਘਰ ਦੇ ਕੰਮ ਹੁੰਦੇ ਨੇ, ਹੋਰ ਨਹੀਂ ਤਾਂ ਆਪਦੇ ਆਪਦੇ ਵਲੇਟ ਕੇ ਰੱਖ ਲੈ। ਹੈਂ, ਇਹਨਾਂ ਨੂੰ ਐਂ ਕਰਕੇ ਐਂ ਕਰ ਲੈ, ਵਿੱਚੋਂ ਆਪਦੇ ਕੱਢ ਲੈ ਕੱਪੜੇ, ਤੇਰੀਆਂ ਪੈਂਟਾਂ ਕੱਢ ਲੈ, ਤੇਰੀਆਂ ਸ਼ਰਟਾਂ ਕੱਢ ਲੈ, ਮੇਰੇ ਤਾਂ ਤੂੰ ਨਾ ਵਲੇਟ।
ਓਏ ਪ੍ਰੈਸ ਕਰਨ ਵਾਲੇ ਨੇ ਧੋਬੀ ਨੂੰ ਦੇ ਦਿੰਨੇ ਆ, ਉਹ ਧੋਬੀ ਆ ਕੇ ਲੈ ਜਾਊਗਾ। ਆ ਫੋਨ ਕਰ ਦੇਣਾ, ਹੁਣ ਆ ਕੇ ਲੈ ਜਾਊਗਾ।
ਨਾ ਨਾ ਧੋਬੀ ਨੂੰ ਦੇ ਦੀ, ਆਪ ਨਾ ਕੁਛ ਕਰੀ, ਆਪ ਨਾ ਕੋਈ ਹੱਥ ਹਿਲਾ ਲਈ ਤੂੰ ਚੰਗਾ।
ਤੈਨੂੰ ਤਾਂ ਐ ਵੀ ਇਹ ਵਿਹਲਾ ਕਿਉਂ ਫਿਰਦਾ ਸਾਲਾ।
ਵਿਹਲਾ ਕਿਉਂ ਫਿਰਦਾ ਹੈ? ਤੈਨੂੰ ਤਾਂ ਬੜਾ ਜ਼ੋਰ ਪੈਂਦਾ ਕੰਮ ਕਰਦੇ ਨੂੰ। ਘੁੱਟ ਚਾਹ ਦਾ ਕਹਿ ਦਾਂ, ਉਹਦੇ ਤੇ ਤੈਨੂੰ ਜ਼ੋਰ ਪੈ ਜਾਂਦਾ।
ਕਾਹਦਾ ਯਾਰ?
ਆਹ ਕੱਪੜਿਆਂ ਦਾ ਕਹਿ ਤਾ, ਇਹਦੇ ਤੇ ਤੈਨੂੰ ਜ਼ੋਰ ਪੈ ਗਿਆ। ਇਹਨਾਂ ਨੂੰ ਵਲੇਟ ਵਲੇਟ ਕੇ ਰੱਖ ਲੈ, ਬਸ ਧੋਬੀ ਤੋਂ ਕਰਾ ਲੈ, ਧੋਬੀ ਤੋਂ ਕਰਾ ਲੈ, ਧੋਬੀ ਕਰ ਦੂ।
ਹੁਣ ਤੂੰ ਆਪਦੇ ਜਿਹੜਾ ਤਾਂ ਗਲ ਦੀ ਖਰਾਸ਼ ਖਰੂਸ਼ ਆਪਦੀ ਠੀਕ ਕਰ ਲੈ, ਲੜ ਪੈ ਚੰਗੀ ਤਰ੍ਹਾਂ ਲੜ ਲੈ ਹੁਣ।
ਲੜ ਪੈ। ਜੇ ਮੈਂ ਹੀ ਵਲੇਟਣੇ ਐ ਤਾਂ ਫਿਰ ਮੈਂ ਤੈਨੂੰ ਕਾਹਦੇ ਵਾਸਤੇ ਇੱਥੇ ਕੱਪੜਿਆਂ ਤੇ ਬਿਠਾਇਆ ਕਿ ਵੀ ਇਹਨਾਂ ਨੂੰ ਵਲੇਟ ਲੈ ਤੂੰ?
ਓ ਯਾਰ ਤੂੰ ਤਾਂ ਨਾ ਹੱਦ ਕਰੀ ਜਾਂਦੀ ਹੁਣ। ਜਿਹੜੀ ਚੀਜ਼ ਇਹ ਆ ਤੇਰੀਆਂ ਸਾਰੀਆਂ ਹੀ ਸਲਵਾਰਾਂ, ਤੂੰ ਆਪਦੀਆਂ ਸਲਵਾਰਾਂ ਧੋ ਰੱਖੀਆਂ, ਮੇਰੀਆਂ ਪੈਂਟਾਂ ਪੁੰਟਾਂ ਆਈਆਂ, ਇੱਕ ਮੇਰੀ ਪੈਂਟ ਆ ਦੇਖ।
ਆਹ ਦੇਖ, ਆਹ ਤੇਰੀ ਲੋਇਰ, ਆਹ ਰਹੀ ਪੈਂਟ, ਆਹ ਰਹੀਆਂ ਸ਼ਰਟਾਂ ਤੇਰੀਆਂ। ਹੈ ਨਹੀਂ, ਆਪਦੇ ਤਾਂ ਵਲੇਟ ਵਲੇਟ ਕੇ ਰੱਖ ਲੈ ਤੂੰ।
ਆ ਓਏ ਆ ਦੇਖ ਵਲੇਟੀ ਦਾ ਜਾਨਾ ਤੇਰੇ।
ਵਲੇਟੀ ਤਾਂ ਜਾਨਾ।
ਇਹ ਮੇਰੇ ਸਹੁਰੇ ਦੀ ਕੋਈ ਪਜਾਮੇ ਜੇ ਆ ਤਾਂ ਮੇਰੇ ਪਿਓ ਵਾਲਾ ਲੱਗਦਾ ਪਜਾਮਾ ਯਾਰ।
ਹੋ ਹੋ ਹੋ, ਨਾ ਹੈਗਾ ਤੇਰੇ ਪਿਓ ਵਾਲਾ ਪਜਾਮਾ, ਫੈਸ਼ਨ ਹੈ, ਫੈਸ਼ਨ ਚੱਲਦਾ ਪਲਾਜੋ ਦਾ।
ਇਸ ਤੇ ਕੀ ਲਿਖੀ ABC?
A B C
ਮੇਰੇ ਸਹੁਰੇ ਦੀ ਸਿੱਖ ਤਾਂ ਲੈ ABC, ਇੱਥੋਂ ਹੀ ਸਿੱਖ ਲੈ, ਤੈਨੂੰ ਨਹੀਂ ਆਉਂਦੀ ਅੰਗਰੇਜ਼ੀ ਤਾਂ ਤੈਨੂੰ ਆਉਂਦੀ ਨਹੀਂ।
A B C ਸਿੱਖ ਲੈ। ਅੰਗਰੇਜ਼ੀ ਮੈਨੂੰ ਬਥੇਰੀ ਆਉਂਦੀ ਹੈ, ਮੈਂ ਤਾਂ ਬੋਲਦੀ ਨਹੀਂ ਇੱਕ। ਬੋਲਾਂ ਤਾਂ ਮੈਂ ਤਾਂ
ਬਥੇ ਤੂੰ ਨਹੀਂ ਬੋਲਦੀ, ਤੂੰ ਤਾਂ ਮੇਰੇ ਬੋਲ ਬੋਲ ਕੇ ਮੇਰੇ ਸਾਹ ਸੁਕਾ ਰੱਖਿਆ, ਤੂੰ ਨਹੀਂ ਬੋਲਦੀ ਦੇਖ।
ਸਾਹ ਸਕਾ ਰੱਖੇ। ਮੈਂ ਤਾਂ ਬੋਲਦੀ ਨਹੀਂ, ਮੈਂ ਤਾਂ ਕਿੱਥੇ ਬੋਲਦੀ ਆ, ਬੋਲਣ ਤੂੰ ਦਿੰਦਾ ਹੈ ਭਲਾ ਮੈਨੂੰ?
ਐ ਝੂਠ ਬੋਲਦੀ ਐ। ਹੈ ਹੈ ਹੈ। ਹੁਣ ਬੋਲ ਲੈ, ਆਪਦੀ ਤਾਂ ਗਲ ਦੀ ਖਰਾਸ਼ ਜੀ ਠੀਕ ਕਰ ਲੈ ਹੁਣ।
ਖਰਾਸ਼ ਠੀਕ ਕਰ ਲੈ ਆ ਜਦੋਂ ਤੱਕ ਸਾਰੇ
ਹਾਂ ਆ ਹੁਣ ਜਿੰਨਾ ਬੋਲੀ ਜਾਨੀ, ਜਿੰਨੀ ਤੂੰ ਜ਼ੁਬਾਨ ਚਲਾਈ ਜਾਨੀ, ਇੰਨੀ ਹੱਥ ਹੀ ਚਲਾ ਲੈ।
ਨਾ ਹੱਥ ਚਲਾ ਲੈ।
ਆ ਠੀਕ ਹੋ ਜਾ, ਹੋਰ ਕੀ ਕੱਪੜੇ ਨਾਲੇ ਵਲੇਟੇ ਜਾਣਗੇ।
ਹੈ?
ਨਹੀਂ, ਪਹਿਲਾਂ ਤਾਂ ਮੈਂ ਇਹਨਾਂ ਨੂੰ ਇੰਨੇ ਧੋਤੇ, ਫਿਰ ਉੱਤੋਂ ਛੱਤ ਤੋਂ ਲੈ ਕੇ ਆਈ ਦਾ, ਸੁੱਕਣੇ ਪਾਏ ਹੋਏ ਸੀ ਸਾਰੇ। ਹੈ ਕੱਲ ਇੰਨੀ ਨੇਰੀ ਚੱਲਦੀ ਸੀ, ਉਹ ਸਾਰੇ ਥੱਲੇ ਡਿੱਗ ਪਏ। ਨਾ ਤੇਰਾ ਤੇ ਇਹ ਵੀ ਸਹਾਰਾ ਨਹੀਂ ਹੈਗਾ ਕਿ ਚੱਲ ਮੈਂ ਉੱਤੇ ਜਾ ਕੇ ਕੱਪੜੇ ਹੀ ਵੇਖ ਆਵਾਂ, ਜੇ ਥੱਲੇ ਡਿੱਗਿਆ ਤਾਂ ਉੱਤੇ ਤਾਰ ਤੇ ਹੀ ਟੰਗਦਾ ਚੱਕ ਕੇ।
ਆ ਡਿਜ਼ਾਈਨ ਦੇਖ ਮੇਰੀ ਪੈਂਟ ਦਾ, ਆ ਦੇਖ।
ਹੈ ਡਿਜ਼ਾਈਨ ਦੇਖ, ਡਿਜ਼ਾਈਨ ਦੇਖ ਦੇਖ ਕੇ ਪਤਾ ਨਹੀਂ ਤੂੰ ਕੀ ਕਰਦਾ ਰਹਿਣਾ। ਇਹੋ ਜਿਹੀਆਂ ਪੈਂਟਾਂ ਪਾਉਣਾ, ਹੁਣ ਤੇਰੀ ਉਮਰ ਹੈ ਇਹੋ ਜਿਹੀਆਂ ਪੈਂਟਾਂ ਪਾਉਣ ਦੀ?
ਆਹ ਕਿਉਂ, ਮੇਰੀ ਉਮਰ ਨੂੰ ਕੀ ਹੈ?
ਹੇ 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 ਹੇ।
ਤੇਰੇ ਤਾਂ ਆਹੀ ਸੂਲ ਪੈ ਜਾਂਦਾ ਵੀ ਇਹ ਕੱਪੜੇ ਮਾਡਰਨ ਕੱਪੜੇ ਕਿਉਂ ਪਾਉਂਦਾ ਹੈ ਇਹ।
ਆ ਦੇਸੀ ਕੱਪੜੇ ਪਾ ਲਿਆ ਕਰ ਹੁਣ ਤੂੰ ਆਪਦਾ, ਹੈਂ, ਚਾਦਰਾ ਕੁੜਤਾ ਬੰਨ ਲਿਆ ਕਰ ਕੋਈ ਆਪਦਾ, ਕੋਈ ਆਪਦਾ ਪਜਾਮਾ ਕੁੜਤਾ ਪਾ ਲਿਆ ਕਰ। ਹੈਂ, ਪਜਾਮਾ ਪੈਂਟਾਂ ਵੇਖ, ਹਜੇ ਵੀ ਮਾਡਰਨ ਨਹੀਂ ਛੱਡਦਾ ਗਾ ਇਹ।
ਪਾ ਲਿਆ ਕਰ। ਕਿਉਂ, ਮੈਨੂੰ ਕੀ ਹੋ ਗਿਆ?
ਮੈਨੂੰ ਕੀ ਹੋ ਗਿਆ?
ਹਾਂ, ਦਫ਼ਤਰ ਜਾਂਦੇ ਆ, ਉੱਥੇ ਤੈਨੂੰ ਪਤਾ ਹੁਣ ਕੁੜੀਆਂ ਚਿੜੀਆਂ ਬੈਠੀਆਂ ਹੁੰਦੀਆਂ ਨੇ, ਹੈਂ, ਤੇ ਨਾਲੇ ਅਗਲੇ ਝੇਡਾਂ ਕਰਦੀਆਂ ਨੇ, ਕਹਿੰਦੀਆਂ ਦੇਖ ਬਾਈ ਕਿਹੋ ਜਿਹੇ ਕੱਪੜੇ ਪਾ ਕੇ ਆਉਂਦਾ, ਤੇ ਫਿਰ ਮਾਡਰਨ ਪਾਉਣੇ ਪੈਂਦੇ ਐ।
ਹੈਂ, ਦਫ਼ਤਰ ਜਾਂਦੇ ਤੇ ਦਫ਼ਤਰ ਦੇ ਵਿੱਚ ਤਾਂ ਬੰਦਾ ਪਾਉਂਦਾ, ਤੂੰ ਤਾਂ ਘਰੇ ਪਾ ਕੇ ਡੀਸੀ ਬਣਿਆ ਰਹਿਣਾ ਹੈ। ਘਰੇ ਵੀ ਤੈਨੂੰ ਤਾਂ ਮਾਡਰਨ ਕੱਪੜੇ ਚਾਹੀਦੇ।
ਉਹ ਘਰੇ ਤਾਂ ਲੋਅਰ ਲੋਅਰ ਜੀ ਪਾਉਣੇ ਆ। ਕਿਉਂ ਐਵੇਂ ਖਾਵਾਂ ਕੁੜ ਕੁੜ ਕਰੀ ਜਾਂਦੀ ਐ?
ਲੋਰ ਲੋਰ ਜੀ ਪਾਉਣੇ
ਕਰ ਲੈ ਆਪਦੇ ਫਿਰ ਕੱਪੜੇ, ਮੈਨੂੰ ਪਤਾ।
ਨਾ ਕਰ ਲਾ ਆਪਦੇ। ਕਿ ਮੈਂ ਨੌਕਰ ਨਹੀਂ ਲੱਗੀ ਇੱਥੇ, ਬਹਿ ਕੇ ਇਹਨਾਂ ਨੂੰ ਵਲੇਟ ਲੈ, ਖਹਿੜਾ ਨਾ ਛਡਾ ਕੇ ਜਾ, ਮੈਂ ਤੈਨੂੰ ਦੱਸਾਂ।
ਮੈਂ ਕਿਹਾ ਮੈਂ
ਹਾਂ, ਮੈਂ ਹੁਣ ਬਸ ਦੋ ਕੱਪੜੇ ਵਲੇਟ ਕੇ ਰੱਖ ਤੇ ਉਹਦੇ ਵਿੱਚ ਹੀ ਅੱਕ ਗਿਆ। ਤੇ ਜਿਹੜੇ ਜਨਾਨੀਆਂ ਇੰਨੇ ਇੰਨੇ ਕੰਮ ਕਰਦੀਆਂ ਸਾਰਾ ਦਿਨ, ਘਰ ਦੇ ਕੰਮ, ਝਾੜੂ ਪੋਚੇ, ਬਰਤਨ, ਰੋਟੀਆਂ, ਜਵਾਕਾਂ ਨੂੰ ਸਾਂਭ, ਉਹ ਨਹੀਂ ਦਿਖਦਾਗਾ ਤੁਹਾਨੂੰ ਬੰਦਿਆਂ ਨੂੰ? ਬਸ ਇੱਕ ਕੰਮ ਹਥੜੇ ਵੇ
ਹੱਥੜੇ ਵੇਖ, ਹੱਥੜੇ ਵੇਖ ਕਿਵੇਂ ਮਾਰਦੀ, ਚੱਕ ਦੇ ਚੱਕ ਦੇ।
ਚਿੱਕ ਚਿੱਕ ਚਿੱਕ। ਮੈਨੂੰ ਗੁੱਸਾ ਨਾ ਦਵਾ, ਮੈਥੋਂ ਜ਼ਿਆਦਾ ਬੋਲਿਆ ਨਹੀਂ ਜਾਂਦਾਗਾ। ਤੇ ਮੈਂ ਤਾਂ ਐਕਸਰਸਾਈਜ਼ ਹੋ ਜਾਂਦੀ ਐ, ਦਿਮਾਗ ਦੀ ਐਕਸਰਸਾਈਜ਼ ਕਰ ਲੈ।
ਉਹ ਚੱਲ ਆਪਦਾ ਤੇਰੀ ਐਕਸਰਸਾਈਜ਼ ਹੋ ਜਾਂਦੀ ਹੈ, ਕਰ ਲੈ ਤੂੰ ਆਪਦੀ ਜ਼ਬਾਨ ਦੀ ਐਕਸਰਸਾਈਜ਼ ਕਰ ਲੈ।
ਇਹਨਾਂ ਨੂੰ ਵਲੇਟ ਲੈ, ਮੈਂ ਤੇਰੇ ਤੇਰੇ ਕੱਪੜੇ ਕੱਢ ਦੂੰ ਆਪੇ, ਵਲੇਟ ਕੇ ਰੱਖੀ, ਮੈਨੂੰ ਕੀ ਹੈ? ਮੈਂ ਤਾਂ ਆਪਦੇ ਵਲੇਟ ਕੇ ਰੱਖ ਲੂੰ। ਫੜ ਆਹ ਤੇਰੇ ਹੀ ਨੇ।
ਉਹ ਤਾਂ ਤੂੰ ਜਿਹੜਾ ਇੰਨਾ ਸੱਟਣ ਤੇ ਇੰਨਾ ਜ਼ੋਰ ਲਾਈ ਜਾਂਦੀ ਹੈ, ਇੰਨਾ 2 ਮਿੰਟ ਵਲੇਟ ਦੇ।
ਹਾਂ, ਵਲੇਟ ਦੇ। ਕਿਉਂ ਵਲੇਟ ਦਿਆਂ ਮੈਂ? ਆਹ ਚੱਕ, ਆਹ ਤੇਰੀਆਂ ਪੈਂਟੜੀਆਂ ਫੜ, ਵਲੇਟ ਲੈ।
ਤੇ ਇਹਨਾਂ ਨੂੰ ਪ੍ਰੈਸ ਵੀ ਤਾਂ ਕੌਣ ਕਰੂਗਾ? ਤੂੰ ਹੀ ਕਰੇਂਗੀ ਫਿਰ।
ਆਪ ਕਰੇਂਗਾ, ਮੈਂ ਕਿਉਂ ਕਰਾਂ? ਮੈਂ ਇੱਥੇ ਨੌਕਰ ਨਹੀਂ ਲੱਗੀ ਹੋਈ
ਫਿਰ ਧੋਬੀ ਲਾ ਲੈਂਦੇ ਆ, ਧੋਬੀ ਲੈ ਜਾ ਕਰੂਗਾ ਹਾਂ ਦੂਜੇ ਦਿਨ ਤੀਜੇ ਦਿਨ ਆਉਂਦਾ, ਹੋਰ ਕੀ ਹੈ।
ਤੇ ਖੁਦ ਹੀ ਧੋਬੀ ਬਣ ਜਾ ਕਰ, ਖੁਦ ਪ੍ਰੈਸ ਕਰ ਲਿਆ ਕਰ। ਕਿਉਂ ਹੱਥ ਨਹੀਂ ਇਹਨਾਂ ਨੂੰ ਚਲਾ ਲੈ, ਇਹ ਜੁੜ ਜਾਣਗੇ।
ਸਾਰਾ ਦਿਨ ਚਲਾਉਂਦੇ ਆ ਉੱਥੇ ਕਲਮ ਸਾਰਾ, ਹਾਂ ਲੱਗੇ ਤਾਂ ਰਹਿੰਦੇ ਆ ਲਿਖਣ ਤੇ।
ਲੱਗੇ ਤਾਂ ਰਹਿੰਦੇ, ਉਹ ਤਾਂ ਕੰਮ ਵੱਖਰਾ ਹੈ। ਬੰਦੇ ਘਰ ਦਾ ਕੰਮ ਵੀ ਆ ਕਿੰਨਾ ਕਰਦੇ ਨੇ ਦਫ਼ਤਰੋਂ। ਤੁਹਾਨੂੰ ਤਾਂ ਮਿਲੀ ਹੋਈ ਹੈ ਹਰਾਮੀ ਪੂਰੀ ਕਿ ਬਸ ਜਨਾਨੀ ਹੈਗੀ ਹੈ ਕਰ ਲੂ ਆਪੇ, ਜਨਾਨੀ ਹੈਗੀ ਕਰ ਲੂ ਆਪੇ।
ਚੱਲ ਫਿਰ ਹੁਣ ਹੋਰ ਕਿੰਨਾ ਦੇਰ ਲਾਏਂਗੀ?
ਕਿੰਨਾ ਦੇਰ ਲਾਏਂਗੇ?
ਜਿਹੜੀ ਤੇਰੀ ਆਹ ਖਰਾਸ਼ ਜੀ ਠੀਕ ਹੋ ਜੇ ਗਲ ਦੀ।
ਖਰਾਸ਼ ਜੀ ਠੀਕ ਹੋ ਜੇ।
ਹੋ ਗਈ ਹੋਣੀ ਹੁਣ ਤਾਂ ਠੀਕ। ਹੋ ਗਈ, ਹੋ ਗਈ ਠੀਕ।
ਹੋ ਗਈ, ਹੋ ਗਈ ਠੀਕ। ਮੈਂ ਸੱਚੀਓ ਕਹਿੰਨੀ ਆ, ਵੇਖ ਲੈ, ਆਹੋ ਆਹਾ ਵਲੇਟ ਲੈ, ਇਹਨਾਂ ਨੂੰ ਹੱਥ ਲਾ ਲੈ।
ਚੱਲ ਠੀਕ ਹੈ, ਚੱਲ।
ਆਹੋ, ਕਿਧਰੇ ਐਂ ਨਾ ਸਮਝੀ ਕਿ ਬਸ ਹੁਣ ਹੱਸ ਪਈ ਤੇ ਚੱਲ ਇਹਨੇ ਮੇਰਾ ਖਹਿੜਾ ਛੱਡਤਾ ਹੋਣਾ। ਐ ਨਹੀਂ ਮੈਂ ਤੇਰਾ ਖਹਿੜਾ ਛੱਡਦੀ।
ਉਹ ਯਾਰ ਇੰਨਾ ਢੇਰ ਤੂੰ ਇਹ ਧੋ ਕੇ ਰੱਖਦੀ ਐ, ਇਹ ਪਰ ਤੂੰ ਥੋੜਾ ਧੋਨੀ ਐ, ਤਾਂ ਮਸ਼ੀਨ ਧੋਂਦੀ ਐ।
ਹੂੰ ਹੂੰ ਲੈ ਮਸ਼ੀਨ ਧੋਂਦੀ ਹੈ ਨਾ, ਮਸ਼ੀਨ ਆਪੇ ਧੋ ਦਿੰਦੀ ਹੈ। ਮਸ਼ੀਨ ਦੇ ਹੱਥ ਲੱਗੇ ਹੈ, ਮਸ਼ੀਨ ਦੇ ਪੈਰ ਲੱਗੇ, ਜਿਹੜੀ ਤੁਰ ਫਿਰ ਕੇ ਸੁਕਾ ਵੀ ਆਉਂਦੀ ਹੈ।
ਪਹਿਲਾਂ ਜਨਾਨੀਆਂ ਹੱਥ ਨਾਲ ਧੋਂਦੀਆਂ ਸੀ, ਉਦੋਂ ਪਤਾ ਲੱਗਦਾ ਸੀ।
ਹਾਂ, ਹੱਥ ਨਾਲ ਧੋਂਦੀਆਂ ਸੀ।
ਹੁਣ ਤੁਸੀਂ ਆ ਗਈਆਂ, ਉਹਨਾਂ ਦੇ ਬਰਾਬਰ ਤਾਂ ਤੁਸੀਂ ਪਹਿਲਾਂ ਵਾਲੀ ਜਨਾਨੀਆਂ ਦੇ ਬਰਾਬਰ ਤਾਂ ਕੰਮ ਹੀ ਨਹੀਂ ਕਰ ਸਕਦੀਆਂ ਜਿਹੜੀਆਂ ਉਹ ਕਰਦੀਆਂ ਸੀ। ਕੱਪੜੇ ਆਪਦੇ ਹੱਥ ਨਾਲ ਧੋਂਦੀ, ਹੱਥ ਨਾਲ ਧੋਇਆ ਕਰਨ ਨਾਲੇ ਮੈਲ ਵਧੀਆ ਲਹਿੰਦੀ ਹੈ।
ਹੱਥ ਨਾਲ ਧੋਇਆ ਕਰ। ਕਿਉਂ ਮੇਰੇ ਨਾ ਮੇਰੇ ਨਾਲ ਵੈਰ ਹੈ ਤੈਨੂੰ ਹਨਾ?
ਨਾਲੇ ਹੱਥ ਤੇਰੇ ਵਧੀਆ ਡੌਲੇ ਵਧੀਆ ਬਣ ਜਾਣਗੇ ਹੈਂ, ਤੇਰੇ ਤਾਕਤ ਆ ਜਾਊਗੀ।
ਡੌਲੇ। ਤਾਕਤ ਤਾਂ ਮੇਰੇ ਚ ਬਥੇਰੀ ਹੈ।
ਮੋਟਾਪਾ ਘੱਟ ਹੋ ਜੂ, ਪੇਟ ਘੱਟ ਹੋ ਜੂ।
ਮੋਟਾਪਾ ਤਾਂ ਮੈਂ ਕਰ ਲੂੰ ਘੱਟ, ਮੋਟਾਪੇ ਦੀ ਤਾਂ ਕੋਈ ਗੱਲ ਨਹੀਂ। ਆਹੋ, ਤੂੰ ਐਂ ਕਰ, ਨਾਲ ਨਾਲ ਮੇਰੇ ਗੱਲਾਂ ਕਰਦਾ ਰਹਿ, ਨਾਲ ਨਾਲ ਵਲੇਟਦਾ ਰਹਿ। ਚੱਲ ਠੀਕ।
ਉਹ ਯਾਰ ਹੁਣ ਚੱਲ ਠੀਕ ਹੈ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਕੈਮਰਾ ਸਾਡਾ ਬਹੁਤ ਦੂਰ ਹੈ ਤੇ ਇਸ ਕਰਕੇ ਅਸੀਂ ਨਜ਼ਦੀਕ ਹੈ ਜਿਹੜਾ ਕੈਮਰਾ ਨਹੀਂ ਲਿਆ ਸਕੇ।
ਆਪਾਂ ਨੇੜੇ ਹੋ ਜਾਂਦੇ ਹਾਂ।
ਤੇ ਚਲੋ ਜੀ, ਇੱਧਰ ਮੇਰੇ ਨਾਲ ਕਰਮਾ ਜੀ। ਇਹ ਵੈਸੇ ਨਾ ਕੰਮ ਚੋਰ ਬੜਾ, ਕੰਮ ਨਹੀਂ ਕਰਦਾਗਾ। ਆਹੋ, ਬਸ ਦਫ਼ਤਰੋਂ ਆਇਆ, ਘਰੇ ਬੈਠਾ ਤੇ ਆ ਕੇ ਨਾ ਬਸ ਮੈਨੂੰ ਹੀ ਕਹੂਗਾ ਆਹ ਕਰ ਲੈ, ਉਹ ਕਰ ਲੈ। ਹੁਣ ਆਹ ਢੇਰ ਕੱਪੜਿਆਂ ਦਾ ਜੇ ਬੰਦਾ ਵਲੇਟ ਦੇਗਾ ਤਾਂ ਕੀ ਕੋਈ ਜ਼ੁਲਮ ਹੁੰਦਾ ਹੈ?
ਬਾਈ ਜੀ, ਇਹ ਮੇਰੇ ਨਾਲ ਤਾਂ ਲੜਦੀ ਲੜਦੀ ਹੁਣ ਤੁਹਾਨੂੰ ਚੁਗਲੀਆਂ ਕਰੀ ਜਾਂਦੀ ਮੇਰੀਆਂ, ਦੇਖ ਲੈ। ਹੈਂ?
ਚੁਗਲੀਆਂ ਕੀ? ਹਾਂ,
ਕਹਿੰਦੀ ਇਹ ਐਂ ਹੈ, ਐਂ ਹੈ, ਤੇ ਇਹ ਘੱਟ ਹੈ, ਤੁਸੀਂ ਸਾਰੇ ਜਾਣਦੇ ਹੋ।
ਘੱਟ ਮੈਂ ਕੀ ਕਰਦਾ? ਮੈਂ ਤਾਂ ਬੋਲਦੀ ਨਹੀਂ, ਮੈਂ ਤਾਂ ਜਮਾਂ ਨਹੀਂ ਬੋਲਦੀ।
ਇਹ ਨਹੀਂ ਬੋਲਦੀ, ਇਹ ਤਾਂ ਫਿਰ ਇਹ ਦੱਸਣਗੇ ਵੀ ਇਹ ਬੋਲਦੀ ਕਿ ਨਹੀਂ ਬੋਲਦੀ।
ਹਾਂ, ਬੋਲਦੀ ਹੈ ਕਿ ਨਹੀਂ ਬੋਲਦੀ। ਚਲੋ ਜੀ ਠੀਕ ਹੈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।